ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Motivated Everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਭਾਈ ਮੰਝ ਗੁਰੂ ਕਾ ਬੋਹਿਥਾ। ਮੰਝ ਗੋਤ ਦਾ ਰਾਜਪੂਤ, ਜਿਸ ਦਾ ਅਸਲ ਨਾਮ ਤੀਰਥਾ ਸੀ, ਜ਼ਿਲ੍ਹਾ ਜਲੰਧਰ ਦਾ ਰਹਿਣ ਵਾਲਾ ਸੀ। ਇਹ ਸਖੀ ਸਰਵਰ ਨਿਗਾਹੇ ਦੇ ਪੀਰ ਸੁਲਤਾਨ ਦਾ ਉਪਾਸਕ ਸੀ। ਪੰਜਾਬ ਵਿੱਚ ਸਖੀ ਸਰਵਰ ਦੀ ਇੱਕ ਸ਼ਾਖ ਧੌਂਕਲ, ਜ਼ਿਲ੍ਹਾ ਸ਼ੇਖੂਪੁਰਾ ਵਿੱਚ ਸੀ। ਹਿੰਦੂ ਮੁਸਲਮਾਨ ਬਹੁਤ ਗਿਣਤੀ ਵਿੱਚ ਇਸ ਦੇ ਮੁਰੀਦ ਸਨ। ਭਾਈ ਮੰਝ ਵੀ ਆਪਣੇ ਘਰ ਪੀਰਖਾਨਾ ਬਣਾ ਕੇ ਇਸ ਨੂੰ ਮੰਨਦਾ ਪੂਜਦਾ ਹੁੰਦਾ ਸੀ। ਭਾਈ ਮੰਝ ਨੂੰ ਕੁਝ ਸਮੇਂ ਵਾਸਤੇ ਆਪਣੇ ਆਂਢ ਗੁਆਂਢ ਸਿੱਖਾਂ ਪਾਸੋਂ ਸਤਿਗੁਰੂ ਜੀ ਦੀ ਮਹਿਮਾ ਸੁਣਨ ਦਾ ਸਮਾਂ ਮਿਲਿਆ, ਜਿਸ ਕਰਕੇ ਉਸ ਨੂੰ ਗੁਰੂ ਜੀ ਦੇ ਦਰਸ਼ਨ ਕਰਨ ਦੀ ਪ੍ਰਬਲ ਇੱਛਾ ਹੋ ਗਈ। ਅੰਮ੍ਰਿਤਸਰ ਆਣ ਕੇ ਉਸਨੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਕੇ ਬੇਨਤੀ ਕੀਤੀ, ਮਹਾਰਾਜ, ਮੈਨੂੰ ਆਪਣੀ ਸਿੱਖੀ ਬਖਸ਼ ਕੇ ਆਪਣਾ ਸਿੱਖ ਬਣਾ ਲਓ। ਸਤਿਗੁਰੂ ਜੀ ਨੇ ਕਿਹਾ, ਇੱਕ ਮੁਸਲਮਾਨ ਪੀਰ ਦਾ ਚੇਲਾ ਹੋ ਕੇ ਸਿੱਖੀ ਧਾਰਨ ਕਰਨੀ ਚਾਹੁੰਦਾ ਹੈ, ਪਰ ਸਿੱਖੀ ਕਮਾਉਣੀ ਬਹੁਤ ਕਠਿਨ ਹੈ। ਸਿੱਖੀ ਧਾਰਨ ਕਰਨ ਵਾਸਤੇ ਤੈਨੂੰ ਪੀਰ ਨੂੰ ਛੱਡਣਾ ਪਵੇਗਾ। ਇਸ ਨਾਲ ਤੇਰਾ ਅਪਜਸ ਹੋਵੇਗਾ ਅਤੇ ਤੇਰਾ ਕੰਗਾਲਾਂ ਵਾਲੀ ਦਸ਼ਾ ਹੋ ਜਾਵੇਗੀ। ਲੋਕ ਤੈਨੂੰ ਆਪਣੇ ਪਾਸ ਨਹੀਂ ਬੈਠਣ ਦੇਣਗੇ। ਜੇਕਰ ਇਹ ਸਭ ਕੁਝ ਤੂੰ ਸਹਾਰ ਸਕਦਾ ਹੈ ਤਾਂ ਬੇਸ਼ੱਕ ਸਿੱਖੀ ਧਾਰਨ ਕਰ ਲੈ। ਗੁਰੂ ਜੀ ਦੇ ਬਚਨ ਸੁਣ ਕੇ ਭਾਈ ਮੰਝ ਨੇ ਕਿਹਾ, ਮਹਾਰਾਜ, ਆਪ ਜੀ ਦੇ ਦਰਸ਼ਨ ਕਰਕੇ ਮੈਨੂੰ ਪੀਰ ਵੱਲੋਂ ਨਫ਼ਰਤ ਹੋ ਗਈ ਹੈ। ਇੱਕ ਮੁਸਲਮਾਨ ਅੱਗੇ ਸਿਰ ਨਿਵਾਉਂਦਾ ਤੇ ਮੱਥਾ ਟੇਕਦਾ ਰਿਹਾ ਹਾਂ। ਇਸ ਗੱਲ ਤੋਂ ਹੁਣ ਮੈਨੂੰ ਸ਼ਰਮ ਆਉਂਦੀ ਹੈ। ਮੰਝ ਦੀ ਸ਼ਰਧਾ ਤੇ ਪ੍ਰੇਮ ਵੇਖ ਕੇ ਗੁਰੂ ਜੀ ਨੇ ਕਿਹਾ, ਪਹਿਲਾਂ ਆਪਣੇ ਘਰ ਵਿੱਚੋਂ ਸਰਵਰ ਦਾ ਪੀਰਖਾਨਾ ਢਾਹ ਕੇ ਫਿਰ ਸਾਡੇ ਪਾਸ ਆਉਣਾ। ਜਦ ਗੁਰੂ ਜੀ ਦਾ ਹੁਕਮ ਮੰਨ ਕੇ ਭਾਈ ਮੰਝ ਘਰ ਜਾ ਕੇ ਪੀਰਖਾਨਾ ਢਾਹ ਕੇ ਮੁੜ ਗੁਰੂ ਜੀ ਪਾਸ ਆਇਆ ਤਾਂ ਗੁਰੂ ਜੀ ਨੇ ਉਸ ਨੂੰ ਕਿਹਾ ਕਿ ਸਿੱਖ ਸੰਗਤਾਂ ਦੀ ਸੇਵਾ ਕਰੋ ਅਤੇ ਸਤਿਨਾਮ ਦਾ ਸਿਮਰਨ ਕਰੋ। ਇਸ ਨਾਲ ਅੰਤ ਸਮੇਂ ਮੁਕਤ ਹੋ ਕੇ ਆਨੰਦ ਸਰੂਪ ਪਰਮਾਤਮਾ ਵਿੱਚ ਲੀਨ ਹੋ ਜਾਓਗੇ। ਗੁਰੂ ਜੀ ਤੋਂ ਉਪਦੇਸ਼ ਲੈ ਕੇ ਭਾਈ ਮੰਝ ਬੜੇ ਪ੍ਰੇਮ ਨਾਲ ਸਤਿਨਾਮ ਦਾ ਸਿਮਰਨ ਤੇ ਸੰਗਤ ਦੀ ਸੇਵਾ ਕਰਨ ਲੱਗਾ। ਭਾਈ ਮੰਝ ਗੁਰੂ ਘਰ ਦੇ ਨਿੱਤ ਦਰਸ਼ਨ ਪਰਸਦਾ ਰਿਹਾ ਅਤੇ ਫਿਰ ਆਪਣੇ ਘਰ ਚਲਿਆ ਗਿਆ। ਥੋੜ੍ਹੇ ਸਮੇਂ ਵਿੱਚ ਹੀ ਗੁਰੂ ਜੀ ਦਾ ਵਾਕ ਸੱਤ ਹੋਣ ਲੱਗਾ। ਭਾਈ ਮੰਝ ਦਾ ਘਰ ਦਾ ਸਮਾਨ, ਧਨ ਪਦਾਰਥ ਅਤੇ ਪਸ਼ੂ ਸਭ ਨਾਸ਼ ਹੋ ਗਏ ਅਤੇ ਸ਼ਰੀਕ ਉਪਹਾਸ ਕਰਨ ਲੱਗੇ। ਲੋਕ ਕਹਿਣ ਲੱਗ ਪਏ ਕਿ ਇਸ ਨੂੰ ਪੀਰ ਦੀ ਮਾਰ ਵਗ ਗਈ ਹੈ, ਉਹਦੇ ਗੁੱਸੇ ਨਾਲ ਹੀ ਇਸ ਦੀ ਇਹ ਬਰਬਾਦੀ ਹੋਈ ਹੈ। ਲੋਕਾਂ ਨੇ ਕਿਹਾ, ਮੰਝ, ਤੂੰ ਗੁਰਸਿੱਖੀ ਛੱਡ ਕੇ ਪੀਰ ਪਾਸੋਂ ਆਪਣੀ ਭੁੱਲ ਬਖਸ਼ਾ ਲੈ। ਪਰ ਮੰਝ ਨੇ ਕਿਹਾ, ਮੈਂ ਗੁਰੂ ਕਾ ਸਿੱਖ ਹੋ ਗਿਆ ਹਾਂ। ਇਹ ਝੂਠੇ ਪਦਾਰਥ ਮੇਰੇ ਕਿਸੇ ਕੰਮ ਨਹੀਂ ਹਨ। ਮੈਂ ਮੁਕਤੀ ਪ੍ਰਾਪਤ ਕਰਕੇ ਆਨੰਦ ਰੂਪ ਹੋ ਕੇ ਸੁੱਖ ਪਾਵਾਂਗਾ।
ਮੰਝ ਦੀਆਂ ਪੀਰ ਵਿਰੁੱਧ ਅਜਿਹੀਆਂ ਗੱਲਾਂ ਸੁਣ ਕੇ ਪਿੰਡ ਦੇ ਪੈਂਚਾਂ ਨੇ, ਜਿਹੜੇ ਪੀਰ ਦੇ ਹੀ ਮੁਰੀਦ ਸਨ, ਜਦ ਮੰਝ ਨੂੰ ਪਿੰਡ ਤੋਂ ਨਿਕਲਣ ਵਾਸਤੇ ਕਿਹਾ ਤਾਂ ਉਹ ਆਪਣੀ ਇਸਤਰੀ ਨੂੰ ਲੈ ਕੇ ਕਿਸੇ ਦੂਸਰੇ ਪਿੰਡ ਜਾ ਵਸਿਆ। ਮੰਝ ਰਾਤ ਦਿਨ ਗੁਰੂ ਪ੍ਰੇਮ ਵਿੱਚ ਰੰਗਿਆ ਰਹਿੰਦਾ ਅਤੇ ਘਾਹ ਖੋਦ ਕੇ ਉਸ ਨੂੰ ਵੇਚ ਕੇ ਜਿਹੜੇ ਪੈਸੇ ਲੈਂਦਾ, ਉਹਨਾਂ ਦਾ ਚੌਥਾ ਹਿੱਸਾ ਗੁਰੂ ਨਿਮਿਤ ਦੇ ਬਾਕੀ ਤਿੰਨ ਹਿੱਸਿਆਂ ਨਾਲ ਆਪਣਾ ਤੇ ਪਰਿਵਾਰ ਦਾ ਨਿਰਬਾਹ ਕਰਦਾ। ਜਦ ਇਸ ਤਰ੍ਹਾਂ ਹੀ ਕੁਝ ਸਮਾਂ ਬੀਤ ਗਿਆ ਤਾਂ ਇੱਕ ਦਿਨ ਕਿਰਪਾਲੂ ਗੁਰੂ ਜੀ ਨੇ ਮੰਝ ਨੂੰ ਇੱਕ ਹੁਕਮਨਾਮਾ ਭੇਜਿਆ ਅਤੇ ਮੇਵੜੇ ਨੂੰ ਕਿਹਾ, ਮੰਝ ਤੋਂ 21 ਰੁਪਏ ਦਰਸ਼ਨ ਭੇਟਾ ਲੈ ਕੇ ਫਿਰ ਉਸਨੂੰ ਇਹ ਹੁਕਮਨਾਮਾ ਦੇਣਾ। ਮੇਵੜੇ ਨੇ ਜਾ ਕੇ ਜਦੋਂ ਮੰਝ ਨੂੰ ਦੱਸਿਆ ਕਿ ਮੈਂ ਗੁਰੂ ਜੀ ਪਾਸੋਂ ਤੇਰੇ ਵਾਸਤੇ ਇੱਕ ਹੁਕਮਨਾਮਾ ਲੈ ਕੇ ਆਇਆ ਹਾਂ, ਪਰ ਗੁਰੂ ਜੀ ਦਾ ਹੁਕਮ ਹੈ ਕਿ ਪਹਿਲਾਂ 21 ਰੁਪਏ ਲੈ ਕੇ ਫਿਰ ਹੁਕਮਨਾਮਾ ਦੇਣਾ। ਇਹ ਹੁਕਮ ਸੁਣ ਕੇ ਮੰਝ ਨੇ ਆਪਣੀ ਇਸਤਰੀ ਨੂੰ ਆਖਿਆ ਕਿ ਗੁਰੂ ਜੀ ਦਾ ਇੱਕ ਹੁਕਮਨਾਮਾ ਲੈ ਕੇ ਮੇਵੜਾ ਆਇਆ ਹੈ, ਪਰ ਹੁਕਮਨਾਮਾ ਦੇਣ ਤੋਂ ਪਹਿਲਾਂ ਉਹ 21 ਰੁਪਏ ਉਸਦੀ ਦਰਸ਼ਨ ਭੇਟਾ ਮੰਗਦਾ ਹੈ। 21 ਰੁਪਏ ਸਾਡੇ ਪਾਸ ਨਹੀਂ ਹਨ, ਕਿੱਥੋਂ ਦੇਵਾਂਗੇ? ਇਸਤਰੀ ਨੇ ਕਿਹਾ, ਸਾਡੀ ਕੁਆਰੀ ਲੜਕੀ ਦਾ ਰਿਸ਼ਤਾ ਇੱਕ ਸ਼ਾਹੂਕਾਰ ਮੰਗਦਾ ਹੈ। ਮੈਂ ਉਸਨੂੰ ਲੜਕੀ ਦਾ ਰਿਸ਼ਤਾ ਕਰਕੇ 21 ਰੁਪਏ ਲੈ ਆਉਂਦੀ ਹਾਂ। ਤੁਸੀਂ ਉਹ ਗੁਰੂ ਕੇ ਸਿੱਖ ਨੂੰ ਦੇ ਕੇ ਗੁਰੂ ਜੀ ਦਾ ਹੁਕਮਨਾਮਾ ਲੈ ਲੈਣਾ ਅਤੇ ਗੁਰੂ ਕੀ ਸਿੱਖੀ ਰੱਖ ਲੈਣੀ। ਇਹ ਸਲਾਹ ਕਰਕੇ ਮੰਝ ਦੀ ਇਸਤਰੀ ਨੇ ਧਨੀ ਪੁਰਸ਼ ਦੇ ਘਰ ਜਾ ਕੇ ਆਪਣੀ ਲੜਕੀ ਦਾ ਰਿਸ਼ਤਾ ਦੇਣਾ ਪ੍ਰਵਾਨ ਕਰ ਲਿਆ ਅਤੇ ਉਸ ਪਾਸੋਂ ਜਿਤਨੇ ਰੁਪਇਆਂ ਦੀ ਲੋੜ ਸੀ ਲੈ ਕੇ ਮੇਵੜੇ ਨੂੰ ਦੇ ਦਿੱਤੇ ਅਤੇ ਉਸ ਪਾਸੋਂ ਹੁਕਮਨਾਮਾ ਲੈ ਬੜੇ ਪ੍ਰੇਮ ਸਿਰ ਤੇ ਰੱਖ ਲਿਆ ਅਤੇ ਇਸ ਤਰ੍ਹਾਂ ਪ੍ਰਸੰਨ ਹੋਇਆ ਜਿਸ ਤਰ੍ਹਾਂ ਉਸਨੂੰ ਗੁਰੂ ਸਾਹਿਬ ਦੇ ਹੀ ਦਰਸ਼ਨ ਹੋ ਗਏ ਹਨ। ਕੁਝ ਸਮੇਂ ਉਪਰੰਤ ਸਤਿਗੁਰੂ ਜੀ ਨੇ ਫਿਰ ਇੱਕ ਮੇਵੜਾ ਭੇਜਿਆ ਅਤੇ ਹੁਕਮ ਕੀਤਾ ਕਿ ਪਹਿਲਾਂ 21 ਰੁਪਏ ਮੰਝ ਤੋਂ ਲੈ ਕੇ ਫਿਰ ਉਸਨੂੰ ਸਾਡਾ ਹੁਕਮਨਾਮਾ ਦੇਣਾ। ਮੇਵੜੇ ਨੇ ਮੰਝ ਪਾਸ ਪਹੁੰਚ ਕੇ ਉਸਨੂੰ ਆਖਿਆ ਕਿ ਮੈਂ ਗੁਰੂ ਜੀ ਦਾ ਹੁਕਮਨਾਮਾ ਲੈ ਕੇ ਆਇਆ ਹਾਂ, ਪਰ ਪਹਿਲਾਂ 21 ਰੁਪਏ ਦਰਸ਼ਨ ਭੇਟਾ ਲੈ ਕੇ ਫੇਰ ਦੇਣ ਦਾ ਹੁਕਮ ਹੈ। ਜਦ ਮੰਝ ਨੇ ਆਪਣੀ ਇਸਤਰੀ ਨੂੰ ਇਹ ਗੱਲ ਦੱਸੀ, ਉਸਨੇ ਕਿਹਾ ਕਿ ਸਾਡੇ ਧੰਨ ਭਾਗ ਹਨ ਜਿਨ੍ਹਾਂ ਨੂੰ ਗੁਰੂ ਜੀ ਯਾਦ ਕਰ ਲੈਂਦੇ ਹਨ। ਹੁਣ ਤੁਸੀਂ ਮੈਨੂੰ ਕਿਸੇ ਲੋੜਵੰਦ ਪਾਸ ਗਹਿਣੇ ਰੱਖ ਕੇ ਲੋੜ ਅਨੁਸਾਰ ਪੈਸੇ ਲੈ ਲਵੋ ਅਤੇ ਮੇਵੜੇ ਨੂੰ 21 ਰੁਪਏ ਦੇ ਕੇ ਗੁਰੂ ਜੀ ਦਾ ਹੁਕਮਨਾਮਾ ਲੈ ਲਵੋ। ਭਾਈ ਮੰਝ ਨੇ ਇਸ ਤਰ੍ਹਾਂ ਆਪਣੀ ਇਸਤਰੀ ਨੂੰ ਗਹਿਣੇ ਰੱਖ ਕੇ ਮੇਵੜੇ ਨੂੰ ਰੁਪਏ ਦੇ ਕੇ ਗੁਰੂ ਜੀ ਦਾ ਹੁਕਮਨਾਮਾ ਲੈ ਲਿਆ। ਇਸ ਹੁਕਮਨਾਮੇ ਵਿੱਚ ਗੁਰੂ ਜੀ ਨੇ ਭਾਈ ਮੰਝ ਨੂੰ ਆਪਣੇ ਪਾਸ ਅੰਮ੍ਰਿਤਸਰ ਹਾਜ਼ਰ ਹੋਣ ਵਾਸਤੇ ਲਿਖਿਆ ਹੋਇਆ ਸੀ। ਜਦ ਭਾਈ ਮੰਝ ਨੇ ਇਹ ਪੜ੍ਹਿਆ ਤਾਂ ਉਹ ਆਪਣੀ ਇਸਤਰੀ ਨਾਲ ਸਲਾਹ ਕਰਕੇ ਆਪ ਗੁਰੂ ਜੀ ਦੀ ਸੇਵਾ ਵਿੱਚ ਹਾਜ਼ਰ ਹੋ ਗਿਆ। ਭਾਈ ਮੰਝ ਸੱਤ ਬਚਨ ਆਖ ਕੇ ਲੰਗਰ ਵਾਸਤੇ ਜੰਗਲ ਵਿੱਚੋਂ ਲੱਕੜਾਂ ਲਿਆਉਣ ਦੀ ਸੇਵਾ ਵਿੱਚ ਲੱਗ ਗਿਆ।
ਜਦ ਕੁਝ ਦਿਨ ਲੰਘ ਗਏ ਤਾਂ ਗੁਰੂ ਜੀ ਨੂੰ ਇੱਕ ਸੇਵਾਦਾਰ ਲਾਂਗਰੀ ਨੂੰ ਪੁੱਛਿਆ, ਇੱਕ ਸਿੱਖ ਮੰਝ ਇੱਥੇ ਆਇਆ ਸੀ, ਉਹ ਕੀ ਕੰਮ ਕਰਦਾ ਹੈ? ਲਾਂਗਰੀ ਨੇ ਦੱਸਿਆ, ਮਹਾਰਾਜ, ਉਹ ਰੋਜ਼ ਹੀ ਲੱਕੜਾਂ ਦੀ ਇੱਕ ਪੰਡ ਲੰਗਰ ਵਾਸਤੇ ਲਿਆਉਂਦਾ ਹੈ ਅਤੇ ਲੰਗਰ ਵਿੱਚੋਂ ਰੋਟੀ ਖਾ ਕੇ ਆਨੰਦ ਰਹਿੰਦਾ ਹੈ। ਗੁਰੂ ਜੀ ਨੇ ਕਿਹਾ, ਲੱਕੜਾਂ ਦੇ ਮੁੱਲ ਵਜੋਂ ਲੰਗਰ ਵਿੱਚੋਂ ਰੋਟੀ ਖਾ ਲੈਂਦਾ ਹੈ, ਅਜੇ ਉਹ ਸੇਵਾ ਵਿੱਚ ਊਣਾ ਹੈ। ਇਸ ਤਰ੍ਹਾਂ ਉਸ ਦੇ ਮਨ ਦੀ ਮੈਲ ਛੇਤੀ ਹੀ ਦੂਰ ਕਰਨੀ ਹੋਵੇਗੀ। ਸਤਿਗੁਰੂ ਜੀ ਦਾ ਇਹ ਹੁਕਮ ਸੁਣ ਕੇ ਭਾਈ ਮੰਝ ਨੇ ਲੰਗਰ ਵਿੱਚੋਂ ਰੋਟੀ ਖਾਣੀ ਬੰਦ ਕਰ ਦਿੱਤੀ ਅਤੇ ਲੱਕੜਾਂ ਦੀ ਪੰਡ ਨੇਮ ਨਾਲ ਲਿਆਉਂਦਾ ਰਿਹਾ। ਜਦ ਇਸ ਤਰ੍ਹਾਂ ਉਸ ਦਾ ਸਰੀਰ ਬਹੁਤ ਨਿਰਬਲ ਹੋ ਗਿਆ ਤਾਂ ਇੱਕ ਦਿਨ ਗੁਰੂ ਜੀ ਨੇ ਉਸ ਨੂੰ ਸੱਦ ਕੇ ਆਖਿਆ ਕਿ ਇਹ ਸਭ ਦੁੱਖ ਤਕਲੀਫਾਂ ਤੇ ਤੇਰੇ ਘਰ ਦੀ ਬਰਬਾਦੀ ਇਸ ਕਰਕੇ ਹੋਈ ਹੈ ਕਿ ਤੂੰ ਸਰਵਰ ਦੀ ਮੰਨਤ ਛੱਡ ਦਿੱਤੀ ਹੈ। ਜਾ ਘਰ ਜਾ ਕੇ ਉਸ ਆਪਣੇ ਪੀਰ ਦੀ ਮੰਨਤ ਮੰਨ, ਇੱਥੇ ਦੁੱਖ ਕਿਉਂ ਸਹਾਰ ਰਿਹਾ ਹੈ? ਗੁਰੂ ਜੀ ਦਾ ਇਹ ਬਚਨ ਸੁਣ ਕੇ ਮੰਝ ਨੇ ਹੱਥ ਜੋੜ ਕੇ ਆਖਿਆ, ਮਹਾਰਾਜ, ਮੈਨੂੰ ਇੱਥੋਂ ਸਤਿਨਾਮ ਦਾ ਧਨ ਪ੍ਰਾਪਤ ਹੋਇਆ ਹੈ, ਜਿਸ ਨੂੰ ਚੋਰ ਚੁਰਾ ਨਹੀਂ ਸਕਦਾ, ਅਗਨੀ ਸਾੜ ਨਹੀਂ ਸਕਦੀ ਅਤੇ ਜਲ ਵਿੱਚ ਗਲ ਨਹੀਂ ਸਕਦਾ। ਇਹ ਧਨ ਅੰਤ ਸਮੇਂ ਸਹਾਈ ਹੁੰਦਾ ਹੈ। ਇਸ ਤਰ੍ਹਾਂ ਬੇਨਤੀ ਕਰਕੇ ਮੰਝ ਫੇਰ ਆਪਣੀ ਸੇਵਾ ਦੇ ਕੰਮ ਤੇ ਜਾ ਲੱਗਾ। ਇੱਕ ਦਿਨ ਭਾਈ ਮੰਝ ਲੱਕੜਾਂ ਦੀ ਪੰਡ ਲੈ ਕੇ ਜਦ ਜੰਗਲ ਵਿੱਚੋਂ ਰਾਮਦਾਸਪੁਰ ਨੂੰ ਤੁਰਿਆ ਤਾਂ ਬਹੁਤ ਕਾਲੀ ਬੋਲੀ ਅੰਧੇਰੀ ਆਈ, ਪਰ ਨਾਲ ਰਸਤਾ ਦਿਸਣੋਂ ਵੀ ਹਟ ਗਿਆ। ਭਾਈ ਮੰਝ ਇਸ ਔਖੀ ਦਸ਼ਾ ਵਿੱਚ ਹੀ ਲੱਕੜਾਂ ਦੀ ਪੰਡ ਚੁੱਕ ਕੇ ਹੌਲੀ-ਹੌਲੀ ਤੁਰਿਆ ਆ ਰਿਹਾ ਸੀ ਕਿ ਜ਼ੋਰਦਾਰ ਅੰਧੇਰੀ ਦੇ ਕਾਰਨ ਇੱਕ ਪੁਰਾਣੇ ਖੂਹ ਦੀ ਖੁੰਡਲ, ਜਿਸ ਵਿੱਚ ਮੀਂਹ ਦਾ ਥੋੜ੍ਹਾ ਜਿਹਾ ਪਾਣੀ ਸੀ, ਡਿੱਗ ਪਿਆ। ਮੰਝ ਨੇ ਝੱਟ ਹੀ ਆਪਣਾ ਆਪ ਸੰਭਾਲ ਕੇ ਪਾਣੀ ਵਿੱਚ ਖੜ੍ਹਾ ਹੋ ਕੇ ਲੱਕੜਾਂ ਦੀ ਪੰਡ ਸਿਰ ਉੱਤੇ ਰੱਖ ਲਈ ਅਤੇ ਇਸ ਹਾਲਤ ਵਿੱਚ ਹੀ ਗੁਰੂ ਗੁਰੂ ਜਪਣ ਲੱਗਾ। ਇੱਧਰ ਅੰਤਰਯਾਮੀ ਗੁਰੂ ਜੀ ਨੂੰ ਜਦ ਭਾਈ ਮੰਝ ਦੀ ਪ੍ਰੇਮ ਖਿੱਚ ਦੀ ਧੁਨੀ ਅੱਪੜੀ ਤਾਂ ਆਪ ਜੀ ਤਤਛਿਨ ਹੀ ਨੰਗੇ ਪੈਰੀਂ ਉੱਠ ਕੇ ਉੱਧਰ ਨੂੰ ਕਾਹਲੀ-ਕਾਹਲੀ ਤੁਰ ਪਏ ਅਤੇ ਸੇਵਕਾਂ ਨੂੰ ਕਿਹਾ ਕਿ ਰੱਸੇ ਲੈ ਕੇ ਛੇਤੀ ਸਾਡੇ ਪਿੱਛੇ ਪਹੁੰਚ ਜਾਓ। ਗੁਰੂ ਜੀ ਦੇ ਨਾਲ ਹੀ ਸੇਵਾਦਾਰ ਰੱਸੀ ਲੈ ਕੇ ਖੂਹ ਉੱਤੇ ਪਹੁੰਚ ਗਏ। ਜਦ ਸੇਵਕਾਂ ਨੇ ਖੂਹ ਵਿੱਚ ਰੱਸਾ ਲਮਕਾਇਆ ਤਾਂ ਭਾਈ ਮੰਝ ਨੂੰ ਆਖਿਆ ਕਿ ਫੜ ਕੇ ਉੱਪਰ ਆ ਜਾਓ, ਤਾਂ ਮੰਝ ਨੇ ਕਿਹਾ ਕਿ ਪਹਿਲਾਂ ਗੁਰੂ ਕੇ ਲੰਗਰ ਦੀਆਂ ਲੱਕੜਾਂ ਕੱਢ ਲਵੋ, ਮੈਂ ਫੇਰ ਪਿੱਛੋਂ ਨਿਕਲਾਂਗਾ। ਤਦ ਪਹਿਲਾਂ ਲੱਕੜਾਂ ਬਾਹਰ ਕੱਢ ਕੇ ਪਿੱਛੋਂ ਭਾਈ ਮੰਝ ਆਪ ਬਾਹਰ ਆਇਆ ਤਾਂ ਗੁਰੂ ਜੀ ਨੂੰ ਵੇਖ ਕੇ ਆਪ ਜੀ ਦੇ ਚਰਨਾਂ ਤੇ ਢਹਿ ਪਿਆ ਅਤੇ ਅਨੇਕ ਪ੍ਰਕਾਰ ਦੀ ਉਸਤਤੀ ਕਰਨ ਲੱਗਾ। ਗੁਰੂ ਜੀ ਨੇ ਪ੍ਰਸੰਨ ਹੋ ਕੇ ਕਿਹਾ, ਮੰਝ, ਅਸੀਂ ਤੇਰੀ ਪ੍ਰੇਮ ਭਾਵਨਾ ਤੇ ਬਹੁਤ ਪ੍ਰਸੰਨ ਹਾਂ। ਤੇਰੀ ਸੇਵਾ ਸਫਲ ਹੈ, ਜੋ ਤੂੰ ਮੰਗਣਾ ਹੈ ਮੰਗ ਲੈ।
ਮੰਝ ਨੇ ਕਿਹਾ, ਮਹਾਰਾਜ ਜੀ, ਮੈਨੂੰ ਸਿੱਖੀ ਦਾਨ ਬਖਸ਼ੋ, ਹੋਰ ਕਿਸੇ ਵਸਤੂ ਦੇ ਮੰਗਣ ਦੀ ਇੱਛਾ ਮੈਨੂੰ ਨਾ ਰਹੇ। ਇਸ ਤਰ੍ਹਾਂ ਬੇਨਤੀ ਕਰਕੇ ਜਦ ਭਾਈ ਮੰਝ ਨੇ ਫੇਰ ਗੁਰੂ ਜੀ ਦੇ ਚਰਨਾਂ 'ਤੇ ਸੀਸ ਰੱਖ ਦਿੱਤਾ ਤਾਂ ਗੁਰੂ ਜੀ ਨੇ ਬੜੇ ਪਿਆਰ ਨਾਲ ਉਸਨੂੰ ਚਰਨਾਂ ਤੋਂ ਉਠਾ ਕੇ ਆਪਣੇ ਗਲ ਨਾਲ ਲਾ ਲਿਆ। ਸਤਿਗੁਰੂ ਜੀ ਦੇ ਬਚਨਾਂ ਕਰਕੇ ਅਤੇ ਆਪ ਜੀ ਦੇ ਪਵਿੱਤਰ ਸਰੀਰ ਨਾਲ ਲੱਗਣ ਕਰਕੇ ਭਾਈ ਮੰਝ ਨੂੰ ਤੁਰੰਤ ਹੀ ਆਤਮ ਗਿਆਨ ਦੀ ਪ੍ਰਾਪਤੀ ਹੋ ਗਈ। ਗੁਰੂ ਜੀ ਨੇ ਕਿਹਾ, ਭਾਈ ਮੰਝ, ਹੁਣ ਆਪਣੇ ਘਰ ਜਾ ਕੇ ਗੁਰੂ ਨਿਮਿਤ ਲੰਗਰ ਚਲਾਓ, ਸਭ ਰਿੱਧ ਸਿੱਧ ਤੇ ਨਿਧੀਆਂ ਤੈਨੂੰ ਪ੍ਰਾਪਤ ਹੋਣਗੀਆਂ। ਇਸ ਤਰ੍ਹਾਂ ਗੁਰੂ ਜੀ ਤੋਂ ਬਖਸ਼ਿਸ਼ ਪ੍ਰਾਪਤ ਕਰਕੇ ਭਾਈ ਮੰਝ ਆਪਣੀ ਇਸਤਰੀ ਪੁੱਤਰਾਂ ਵਿੱਚ ਚਲਿਆ ਗਿਆ ਅਤੇ ਅੰਤ ਨੂੰ ਉੱਤਮ ਪਦ ਮੋਕਸ਼ ਨੂੰ ਪ੍ਰਾਪਤ ਹੋਇਆ।